ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੁਆਰਾ ਸਿੱਖਾਂ ਨੂੰ ਦਿੱਤੇ ਗਏ ਬਵੰਜਾ ਹੁਕਮ ਦੀ ਆਖਰੀ ਵੀਡੀਓ, ਜਿਸ ਵਿੱਚ ਆਪਾਂ ਗੱਲ ਕਰਾਂਗੇ ਹੁਕਮ ਇਕਤਾਲੀ ਤੋਂ ਲੈ ਕੇ ਬਵੰਜਾ ਤੱਕ। ਹੁਕਮ ਇਕਤਾਲੀ, ਕੌੜਾ ਬਚਨ ਕਰਕੇ ਕਿਸੇ ਦਾ ਹਿਰਦਾ ਨਹੀਂ ਦੁਖਾਉਣਾ। ਕਦੀ ਵੀ ਕਿਸੇ ਨੂੰ ਮੰਦਾ ਬੋਲ ਨਹੀਂ ਬੋਲਣਾ ਤੇ ਨਾ ਹੀ ਮੰਦਾ ਬੋਲ ਬੋਲ ਕੇ ਕਿਸੇ ਦਾ ਦਿਲ ਦੁਖਾਉਣਾ ਹੈ। ਹੁਕਮ ਬਤਾਲੀ, ਦਰਸ਼ਨ ਯਾਤਰਾ ਗੁਰਦੁਆਰਿਆਂ ਦੀ ਹੀ ਕਰਨੀ ਹੈ। ਯਾਤਰਾ ਹਮੇਸ਼ਾ ਗੁਰਦੁਆਰਿਆਂ ਦੀ ਹੀ ਕਰਨੀ ਹੈ। ਹੁਕਮ ਤਰਤਾਲੀ, ਬਚਨ ਕਰਕੇ ਪਾਲਣਾ। ਕੋਈ ਵੀ ਬੋਲ ਬੋਲ ਕੇ ਉਸ ਦੀ ਪਾਲਣਾ ਕਰਨੀ। ਹੁਕਮ ਚੁਤਾਲੀ, ਅਤਿਥੀ, ਪਰਦੇਸੀ, ਲੋੜਵੰਦ, ਦੁਖੀ, ਅਪੰਗ ਮਨੁੱਖ ਦੀ ਯਥਾ ਸ਼ਕਤ ਸੇਵਾ ਕਰਨੀ। ਹਮੇਸ਼ਾ ਹੀ ਮਹਿਮਾਨ, ਪਰਦੇਸੀ, ਲੋੜਵੰਦ, ਦੁਖੀ, ਅਪੰਗ ਜੋ ਕਿ ਅੰਗਹੀਣ ਹੁੰਦੇ ਨੇ, ਉਹਨਾਂ ਦੀ ਯਥਾ ਸ਼ਕਤ ਸੇਵਾ ਕਰਨੀ ਹੈ। ਹੁਕਮ ਪੰਤਾਲੀ, ਪੁੱਤਰੀ ਦਾ ਧਨ ਬਿਖ ਜਾਣਨ। ਹੁਕਮ ਛਿਆਲੀ, ਦਿਖਾਵੇ ਦੇ ਸਿੱਖ ਨਹੀਂ ਬਣਨਾ। ਕਦੀ ਵੀ ਦਿਖਾਵੇ ਦੇ ਗੁਰਸਿੱਖ ਨਹੀਂ ਬਣਨਾ। ਹੁਕਮ ਸੰਤਾਲੀ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਉਣੀ ਹੈ। ਸਿੱਖੀ ਮਰਦੇ ਦਮ ਤੱਕ ਕੇਸਾਂ ਦੇ ਨਾਲ ਨਿਭਾਉਣੀ ਹੈ। ਹੁਕਮ ਅਠਤਾਲੀ, ਚੋਰੀ, ਯਾਰੀ, ਠੱਗੀ, ਧੋਖਾ, ਦਗਾ ਨਹੀਂ ਕਰਨਾ। ਕਦੀ ਵੀ ਚੋਰੀ ਨਹੀਂ ਕਰਨੀ, ਠੱਗੀ ਨਹੀਂ ਕਰਨੀ ਕਿਸੇ ਨਾਲ, ਧੋਖਾ ਨਹੀਂ ਕਰਨਾ, ਕਿਸੇ ਨਾਲ ਦਗਾ ਨਹੀਂ ਕਮਾਉਣਾ। ਹੁਕਮ ਉਣੰਜਾ, ਗੁਰਸਿੱਖ ਦਾ ਇਤਬਾਰ ਕਰਨਾ। ਹਮੇਸ਼ਾ ਹੀ ਗੁਰੂ ਦੇ ਸਿੰਘ ਦਾ ਇਤਬਾਰ ਕਰਨਾ ਹੈ।
ਹੁਕਮ ਪੰਜਾਹ, ਝੂਠੀ ਗਵਾਹੀ ਨਹੀਂ ਦੇਣੀ। ਕਦੇ ਵੀ ਝੂਠ ਦੀ ਗਵਾਹੀ ਨਹੀਂ ਦੇਣੀ। ਹੁਕਮ ਇਕਵੰਜਾ, ਝੂਠ ਨਹੀਂ ਕਹਿਣਾ ਬੋਲਣਾ। ਕਦੀ ਵੀ ਕਿਸੇ ਨੂੰ ਝੂਠ ਨਾ ਬੋਲਣਾ ਹੈ, ਨਾ ਝੂਠ ਕਹਿਣਾ ਹੈ। ਹੁਕਮ ਬਵੰਜਾ, ਲੰਗਰ ਪ੍ਰਸ਼ਾਦ ਇੱਕ ਰਸ ਵਰਤਾਉਣਾ। ਹਮੇਸ਼ਾ ਹੀ ਲੰਗਰ ਪ੍ਰਸ਼ਾਦ ਨੂੰ ਸਾਰਿਆਂ ਦੇ ਵਿੱਚ ਬਰਾਬਰ ਵਰਤਾਉਣਾ ਹੈ। ਕਦੇ ਵੀ ਊਚ ਨੀਚ ਦਾ ਭੇਦਭਾਵ ਨਹੀਂ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਗਰ ਸਾਡੀਆਂ ਇਹ ਵੀਡੀਓਜ਼ ਵਧੀਆ ਲੱਗੀਆਂ ਹੋਣ ਤਾਂ ਵੀਡੀਓਜ਼ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰ ਦਿਆ ਕਰੋ ਅਤੇ ਇੱਦਾਂ ਹੀ ਸਾਡੇ ਚੈਨਲ ਨੂੰ ਪਿਆਰ ਦਿੰਦੇ ਰਹੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।